ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦਿਹਾੜੇ ਤੇ ਪਿੰਡ ਢੱਕੀ ਹਰਿਆਣਾ ਹੁਸ਼ਿਆਰਪੁਰ ਦੇ ਵਿੱਚ ਨਗਰ ਕੀਰਤਨ ਬੜਾ ਹੀ ਧੂਮਧਾਮ ਨਾਲ ਅੱਜ ਮਨਾਇਆ ਗਿਆ। ਸੰਗਤਾਂ ਨੇ ਦੂਰ ਦੂਰੋਂ ਆ ਕੇ ਇਸ ਨਗਰ ਕੀਰਤਨ ਵਿੱਚ ਹਿੱਸਾ ਲਿਆ। ਪਿੰਡ ਢੱਕੀ ਹਰਿਆਣਾ ਹੁਸ਼ਿਆਰਪੁਰ ਦੀਆਂ ਰੌਣਕਾਂ। ਆਓ ਅਸੀਂ ਆਪ ਜੀ ਲੈ ਕੇ ਚੱਲਦੇ ਹਾਂ ਪਿੰਡ ਢੱਕੀ ਹਰਿਆਣੇ ਦੇ ਕੋਲ ਹੁਸ਼ਿਆਰਪੁਰ ਦੀਆਂ ਰੌਣਕਾਂ ਵਿਖਾਉਂਦੇ ਹਾਂ ਨਗਰ ਕੀਰਤਨ ਦੀਆਂ। ਜੋ ਵੀ ਇਹ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਆਪ ਜੀ ਨੂੰ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਇਸ ਵੀਡੀਓ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰ ਸੰਗਤ ਕੀਨੀ ਖਾਲਸਾ, ਗੁਰ ਸੰਗਤ ਕੀਨੀ ਖਾਲਸਾ, ਸੰਗਤ ਕੀਨੀ ਖਾਲਸਾ, ਗੁਰ ਸੰਗਤ ਕੀਨੀ ਖਾਲਸਾ। ਮਨਮੁਖੀ ਤੋਹਿਲਾ ਜੀ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਗੁਰ ਸੰਗਤ ਕੀਨੀ ਖਾਲਸਾ, ਗੁਰ ਸੰਗਤ ਕੀਨੀ ਖਾਲਸਾ, ਗੁਰ ਸੰਗਤ ਕੀ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਪਾਉਂਦੀ ਦੁਨੀਆ ਤੇ ਧੰਨ ਗੁਰੂ ਨਾਨਕ ਤੇਰੀ ਬਾਣੀ, ਠੰਡ ਪਾਉਂਦੀ ਦੁਨੀਆ ਤੇ, ਠੰਡ ਪਾਉਂਦੀ ਦੁਨੀਆ ਤੇ ਧੰਨ ਗੁਰੂ ਨਾਨਕ ਤੇਰੀ ਬਾਣੀ, ਠੰਡ ਪਾਉਂਦੀ ਦੁਨੀਆ ਤੇ। ਗੁਰ ਸੰਗਤ ਕਿਨੀ ਖਾਲਸਾ, ਗੁਰ ਸੰਗਤ ਕਿਨੀ ਖਾਲਸਾ, ਸੰਗਤ ਕੀਨੀ ਖਾਲਸਾ, ਗੁਰ ਸੰਗਤ ਕੀਨੀ ਖਾਲਸਾ। ਮਨ ਮੁਖੇ ਦੋਹਿਲਾ ਜੀ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਕਰਿਆ ਕਰੋ, ਕਿਉਂਕਿ ਅੱਗੇ ਪਿੱਛੇ ਟ੍ਰੈਫਿਕ ਵੀ ਜਾਮ ਲੱਗਦਾ ਹੈ। ਸੋ ਸੇਵਾਦਾਰਾਂ ਦੀ ਸੇਵਾ ਵਿੱਚ ਬੇਨਤੀ ਹੈ ਕਿ ਜਦੋਂ ਮੇਨ ਰੋਡ ਦੇ ਉੱਤੇ ਨਗਰ ਕੀਰਤਨ ਚੱਲਦਾ ਹੈ, ਉਸ ਦਾ ਪੜਾਅ ਜਾਂ ਠਹਿਰਾਓ ਘੱਟ ਕਰਿਆ ਕਰੋ, ਤਾਂ ਜੋ ਆਵਾਜਾਈ ਹੈ ਉਸ ਨੂੰ ਵੀ ਕੋਈ ਪ੍ਰਭਾਵ ਨਾ ਪਵੇ, ਕਿਉਂਕਿ ਅਸੀਂ ਇਹ ਨਗਰ ਕੀਰਤਨ ਗੁਰੂ ਸਾਹਿਬ ਜੀ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਮਨਾ ਰਹੇ ਹਾਂ, ਨਾ ਕਿ ਇਸ ਦੇ ਨਾਲ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਇਹਨਾਂ ਗੱਲਾਂ ਦਾ ਵੀ ਨਾਲ ਨਾਲ ਖਾਸ ਖਿਆਲ ਰੱਖਣਾ ਜੀ।
ਆਇਆ ਮੈਨੂੰ ਦੇਖ ਲੈਣ ਦੇ,
ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ, ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ,
ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ, ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ,
ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ, ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ,
ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ, ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ।
ਸਤਿਗੁਰ ਕਲਗੀਆਂ ਵਾਲਾ, ਸਤਿਗੁਰ ਕਲਗੀਆਂ ਵਾਲਾ ਆਇਆ, ਮੈਨੂੰ ਦੇਖ ਲੈਣ ਦੇ, ਸਤਿਗੁਰ ਕਲਗੀਆਂ ਵਾਲਾ ਆਇਆ, ਮੈਨੂੰ ਦੇਖ ਲੈਣ ਦੇ।
ਸਤਿਗੁਰ ਬਾਜਾਂ ਵਾਲਾ ਆਇਆ, ਮੈਨੂੰ ਦੇਖ ਲੈਣ ਦੇ, ਸਤਿਗੁਰ ਕਲਗੀਆਂ ਵਾਲਾ ਆਇਆ, ਮੈਨੂੰ ਦੇਖ ਲੈਣ ਦੇ।
ਉਹ ਤੇਗ ਬਹਾਦਰ ਜਾਇਆ, ਮਾਤ ਗੁਜਰੀ ਕੋਟ ਛਡਾਇਆ, ਉਹ ਤੇਗ ਬਹਾਦਰ ਜਾਇਆ, ਮਾਤਾ ਗੁਜਰੀ ਕੋਟ ਛਡਾਇਆ,
ਉਹ ਤੇਗ ਬਹਾਦਰ ਜਾਇਆ, ਮਾਤਾ ਗੁਜਰੀ ਕੋਟ ਛਡਾਇਆ, ਉਹ ਤੇਗ ਬਹਾਦਰ ਜਾਇਆ, ਮਾਤਾ ਗੁਜਰੀ ਕੋਟ ਛਡਾਇਆ,
ਉਹ ਤੇਗ ਬਹਾਦਰ ਜਾਇਆ, ਮਾਤਾ ਗੁਜਰੀ ਕੋਟ ਛਡਾਇਆ, ਉਹ ਤੇਗ ਬਹਾਦਰ ਜਾਇਆ, ਮਾਤਾ ਗੁਜਰੀ ਕੋਟ ਛਡਾਇਆ।